টাইমস ਨਾਉ ਪੰਜਾਬ ਬੜੀ ਚਿੰਤਾ ਦੀ ਗੱਲ ਹੈ ਕਿ ਗੁਰਦਾਸਪੁਰ ਸ਼ਹਿਰ ਦੇ ਵਿੱਚ ਕਦੀ ਐਹੋ ਜਿਹੀਆਂ ਘਟਨਾਵਾਂ ਨਹੀਂ ਸੁਣੀਆਂ ਤੁਸੀਂ ਦੇਖ ਸਕਦੇ ਹੋ ਕਿ ਦੋ ਦਿਨ ਤੋਂ ਲਗਾਤਾਰ ਇਹ ਤੀਜੀ ਘਟਨਾਵਾਂ ਤੇ ਲਾਅ ਆਰਡਰ ਦੀ ਗੱਲ ਕਰੀਏ ਤੇ ਲਾਅ ਆਰਡਰ ਦੇਖ ਹੀ ਨਹੀਂ ਰਿਹਾ ਕਿਤੇ ਕੋਈ ਅਜੇ ਤੱਕ ਕੇਸ ਟ੍ਰੇਸ ਨਹੀਂ ਹੋਇਆ ਜਿੰਨੀਆਂ ਗੋਲੀਆਂ ਪਿੱਛੇ ਚੱਲੀਆਂ ਉਹ ਵੀ ਨਹੀਂ ਟ੍ਰੇਸ ਕਰ ਸਕੇ ਸੋ ਅੱਜ ਦੇ ਸਮੇਂ ਵਿੱਚ ਲੋਕ ਜਿਹੜੇ ਨੇ ਅਸਖਿਰਿਆਤ ਮਹਿਸੂਸ ਕਰ ਰਹੇ ਨੇ ਸਾਰੀਆਂ ਦੁਕਾਨਾਂਾਂ ਪ੍ਰੋਪਰ ਡਰਦੇ ਸਾਰੇ ਸ਼ਹਿਰੀ ਹੁਣ ਇਹ ਬੰਦ ਕਰਕੇ ਘਰਾਂ ਨੂੰ ਚਲੇ ਗਏ ਜੇ ਇਸ ਤਰ੍ਹਾਂ ਹੀ ਕੰਮ ਚੱਲਦਾ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਜਿਹੜੇ ਨੇ ਉਹ ਦੁਕਾਨਾਂ ਖੋਲਣ ਤੋਂ ਵੀ ਡਰਨਗੇ ਕਿ ਲੋਕ ਕਿਦਾਂ ਬਿਜ਼ਨਸ ਕਰਨਗੇ ਇੱਕ ਦਿਨ ਲੱਗਿਆ ਵੀ ਨਹੀਂ ਪਿਆ ਰਾਤੀ 22 ਵਜੇ ਉੱਥੇ ਬਾਸਟੈਂਡ ਲੱਗੇ ਗੋਲੀ ਚੱਲੀ ਆ ਦੋ ਦਿਨ ਪਹਿਲੇ ਹੀ ਅੱਸੀ ਹਫਤੇ ਜੇ ਰੋਡ ਤੇ ਚੱਲੀ ਸੀ ਪਾਜੀ ਅੱਗੇ ਤੇ ਕਦੀ ਜਦੋਂ ਅਖਬਾਰ ਪੜ੍ਹਦੇ ਸੀ ਸਵੇਰੇ ਕਦੀ ਕਦੀ ਸੁਣੀਦਾ ਸੀ ਵੀ ਆ ਗੋਲੀ ਚੱਲ ਗਈ ਆ ਉਹ ਵੀ ਕੋਈ ਰੰਜਿਸ਼ ਕਰਕੇ ਅਜੇ ਨੇਕਾ ਗੋਲੀਆਂ ਚੱਲ ਰਹੀਆਂ ਸਮਝੀ ਨਹੀਂ ਆ ਰਹੀ ਵੀ ਬਣ ਕੀ ਰਿਹਾ ਪੰਜਾਬ ਕਿੱਧਰ ਨੂੰ ਜਾ ਰਿਹਾ ਜੇ ਪੰਜਾਬ ਇਦਾਂ ਹੀ ਇਦਾਂ ਹੀ ਚੱਲਦਾ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੋਕਾਂ ਨੂੰ ਹੁਣ ਮੈਂ ਪਰਸੋਂ ਜਿਹੜਾ ਵਾ ਐਸਐਸਪੀ ਦਫ਼ਤਰ ਦਾ ਵੀ ਘਰਾਓ ਕਰਾਂਗੇ ਯੂਥ ਕਾਂਗਰਸ ਵੱਲੋਂ ਵੱਡੇ ਨੌਜਵਾਨ ਸਾਰੇ ਇਕੱਠੇ ਕਰਕੇ ਪੁਲਿਸ ਨੂੰ ਵੀ ਹਿਲਾਵਾਂਗੇ ਵੀ ਜੇ ਲੋਕ ਜਿਹੜੇ ਆ ਜਿੱਥੇ ਵੱਸੋ ਵਾਲੇ ਏਰੀਆ ਉੱਥੇ ਵੀ ਸੁਰੱਖਿਆ ਨਹੀਂ ਫਿਰ ਕਿਦਾਂ ਸੁਰੱਖਿਆ ਆਪਾਂ ਇਹ ਨਹੀਂ ਕੱਲਾ ਵੀ ਥਾਣੇ ਦੀਆਂ ਦੁਵਾਰਾਂ ਉੱਚੀਆਂ ਕਰ ਲਈਏ ਤੇ ਆਪਾਂ ਲੋਕ ਲੋਕ ਜਿਹੜੇ ਨੇ ਉਹ ਇਹਨਾਂ ਦੇ ਇਨਾਂ ਦੇ ਹੱਥਾਂ ਦੇ ਵਿੱਚ ਨਹੀਂ ਜੇ ਇਨਾਂ ਦੇ ਹੱਥਾਂ ਵਿੱਚ ਸੇਫ ਨਹੀਂ ਆਪ ਹੀ ਸੇਫ ਨਹੀਂ ਤੇ ਫਿਰ ਲੋਕਾਂ ਨੂੰ ਕਿੱਦਾਂ ਸੇਫ ਕਰਨਗੇ ਸੋ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਦੇ ਆ ਕਿ ਥੋੜਾ ਜਿਹਾ ਆਪਣੇ ਆਫਿਸ ਤੋਂ ਨਿਕਲ ਕੇ ਲੋਕਾਂ ਦੇ ਵਿੱਚ ਵਿੱਚ ਰੋ ਲੋਕਾਂ ਨੂੰ ਥੱਲੇ ਥੱਲੜ ਨੇ ਪੱਦਰ ਤੱਕ ਵੇਖੋ ਵੀ ਕੀ ਬਣ ਰਿਹਾ ਲੋਕ ਕੰਪਲੀਟ ਕਰਨ ਤੋਂ ਵੀ ਡਰ ਰਹੇ ਨੇ ਕਈ ਕਈ ਪੁਲਿਸ ਵਾਲੇ ਜਿਹੜੇ ਦੱਬੀ ਜਬਾਨ ਚ ਕਹਿੰਦੇ ਯਾਰ ਵੇਖ ਲਓ ਜੇ ਮੁੱਕਦਾ ਤੁਹਾਨੂੰ ਤੇ ਆਪਸ ਆਪ ਹੀ ਬਹਿ ਕੇ ਮਕਾ ਲਓ ਅਸੀਂ ਕੀ ਕਰੀਏ ਸੋ ਬੜੀ ਇਹ ਚਿੰਤਾ ਦਾ ਵਿਸ਼ਾ ਵਾ ਗੁਰਦਾਸਪੁਰ ਦੇ ਵਿੱਚ ਜਿੰਨੀ ਮੇਰੀ ਲਾਈਫ ਆ ਮੈਂ ਨਹੀਂ ਕਦੀ ਇਸ ਤਰ੍ਹਾਂ ਦਾ ਦੇਖਿਆ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ ਸੋ ਆਉਣ ਵਾਲੇ ਸਮੇਂ ਦੇ ਵਿੱਚ ਇਸ ਗੱਲ ਦਾ ਸਾਨੂੰ ਸੰਘਰਸ਼ ਵੀ ਕਰਨਾ ਪੈਣਾ ਪਰਸੋਂ ਜਿਹੜਾ ਵਾ ਆਪਾਂ ਪ੍ਰੋਗਰਾਮ ਲੀਕ ਐਸਐਸਪੀ ਦਫ਼ਤਰ ਦਾ ਵੀ ਘਰਾਓ ਕਰਾਂਗੇ ਇਸ ਬੰਦੀ ਮੇਰਾ ਨਾਮ ਰਾਜਾ ਸਰਮਾ ਇੱਥੇ ਬ੍ਰਾਂਚ ਬਣਿਆ ਰਾ ਅਚਾਨਕ ਹੀ ਦੋ ਮੁੰਡੇ ਆਏ ਮੋਟਰਸਾਈਕਲ ਤੇ ਤੇ ਫਾਇਰ ਕਰਕੇ ਚਲ ਗਏ ਉਸ ਟਾਈਮ ਤੇ ਤਿੰਨ ਚਾਰ ਗਸਟਰ ਬੈਠੇ ਹੀ ਅੰਦਰ ਸੋ ਜਿੱਦਾਂ ਹੀ ਫਾਇਰ ਦੀ ਆਵਾਜ਼ ਸੁਣੀ ਉਹ ਚਲ ਗਿਆ ਆਪਣੀ ਗੱਡੀ ਲੈ ਕੇ ਨਿਕਲ ਕੇ ਤਰੋ ਤੇ ਤੁਸੀਂ ਦੇਖਿਆ ਉਹਨਾਂ ਨੂੰ ਜਿਹੜੇ ਆਏ ਸੀ ਨਹੀਂ ਨਹੀਂ ਮੈਂ ਉਸ ਟਾਈਮ ਤੇ ਬਾਹਰ ਹੀ ਨਾ ਖਾਸ ਧਿਆਨ ਨਹੀਂ ਦਿੱਤਾ ਦਿੱਤਾ ਮੈਂ ਦੇਖਿਆ ਕਿ ਆਵਾਜ਼ ਆਈ ਗੋਲੀ ਦੀ ਫਿਰ ਮੈਂ ਟੱਕਰਾਂ ਨੂੰ ਦੇਖਿਆ ਇੱਥੇ ਦੇਖਿਆ ਕਿ ਉਹ ਸ਼ੀਸ਼ੇ ਦੇ ਬਾਹਰ ਜਿਹੜਾ ਹੈਗਾ ਫਾਇਰ ਹੋਇਆ ਕਾਦੇ ਤੇ ਸ਼ੀਸ਼ੇ ਤੇ ਆ ਨਹੀਂ ਨਹੀਂ ਮੁੰਡੇ ਕਾਦੇ ਤੇ ਮੁੰਡੇ ਬਾਈਕ ਤੇ ਪਿਸਟਲ ਦੇਖੀ ਹੈ ਕਿਸੇ ਨੇ ਉਹਨਾਂ ਦੇ ਹੱਥ ਨਹੀਂ ਨਹੀਂ ਨੇਰਾ ਹੀ ਕਾਫੀ ਕੋਈ ਆਵਾਜ਼ ਆਈ ਹੈ ਇਸ ਤਰ੍ਹਾਂ ਦੀ ਹਾਂਜੀ ਆਵਾਜ਼ ਆਈ ਹੈ ਫਾਇਰ ਦੀ ਆਵਾਜ਼ ਆਈ ਹੈ ਫਾਇਰ ਦੀ ਆਵਾਜ਼ ਆਈ ਹੈ ਹਾਂਜੀ ਹਾਂਜੀ ਇਹ ਹੁਣ ਕੀ ਪੁਲਿਸ ਵਾਲੇ ਆਏ ਤੇ ਅੱਜ ਮੈਂ ਮੁੰਡੇ ਜਿਹੜੀ ਐਸਐਚਓ ਸਾਹਿਬ ਨੂੰ ਕਾਲ ਕੀਤਾ ਤੇ ਪੂਰਾ ਆਏ ਤੇ ਇਨਵੈਸਟੀਗੇਸ਼ਨ ਕਰਕੇ ਗਏ ਆ ਉਸ ਤੋਂ ਬਾਅਦ ਐਸਪੀ ਸਾਹਿਬ ਵੀ ਆਏ ਆ ਤੇ ਬਾਕੀ ਹੋਰ ਵੀ ਸਾਰੀ ਫਰੋਤੀ ਦੀ ਕਾਲ ਤੇ ਨਹੀਂ ਕਿਸੇ ਨੇ ਕਿਸੇ ਤਰ੍ਹਾਂ ਦੀ ਫਰੋਤੀ ਦੀ ਕਾਲ ਹੋਈ ਕੋਈ ਇਦਾਂ ਦੇ ਇਫੈਕਟ ਪੈਰਾ ਹੋਏ ਬੰਦੇ ਨਹੀਂ ਇਦਾਂ ਦਾ ਕੁਝ ਨਹੀਂ ਹੈ ਕੁਝ ਨਹੀਂ ਹੈ ਅੱਜ ਕੱਲ ਉਹਦਾ ਹੀ ਮਾਹੌਲ ਬਹੁਤ ਜ਼ਿਆਦਾ ਖਰਾਬ ਚੱਲਦਾ ਪਿਆ ਜੇ ਐਲ ਰੋਡ ਦੇ ਉੱਤੇ ਡੋਮੀਨੋਜ਼ ਰੈਸਟੋਰੈਂਟ ਹੈ ਇੱਥੇ ਜੋ ਇਨਫੋਰਮੇਸ਼ਨ ਆਈ ਸੀ ਵੀ ਦੋ ਮੁੰਡੇ ਮੋਟਰਸਾਈਕਲ ਤੇ ਆਏ ਤੇ ਉਹਨਾਂ ਨੇ ਇੱਕ ਫਾਇਰ ਕੀਤਾ ਜਿਹੜਾ ਸ਼ੀਸ਼ੇ ਜੈਕਟ ਕੀਤਾ ਸੀ ਤੇ ਉਦੋਂ ਬਾਅਦ ਉਹ ਚਲੇ ਗਏ ਇਹ ਵੈਰੀਫਾਈ ਕਰ ਰਹੇ ਹਾਂ ਸਾਰਾ ਇਹ ਵੀ ਇਹ ਜਿਹੜਾ ਫਾਇਰ ਹੈ ਕਿਉਂ ਕੀਤਾ ਕੋਈ ਡੈਕਟ ਵਗੈਰਾ ਤੇ ਨਹੀਂ ਇਹਨਾਂ ਦਾ ਪਤਾ ਨਹੀਂ ਉਹ ਵੀ ਸਾਰਾ ਵੈਰੀਫਾਈ ਕਰ ਰਹੇ ਆ ਸਾਰਾ ਕਰਕੇ ਫਿਰ ਤੁਹਾਨੂੰ ਡਿਟੇਲ ਚ ਦੱਸਾਂਗੇ ਟਾਈਮਸ ਨਾਉ ਪੰਜਾਬ